ਅੱਜ ਇਹ ਭਾਵੇਂ ਅਸੀਂ ਪਰਿਵਾਰ ਦੇ ਤੌਰ ਤੇ ਸਭ ਕੁਝ ਗਵਾ ਰਹੇ ਹਾਂ, ਪਰ ਦੁਨੀਆ ਅੱਜ ਵੀ ਮੰਨਦੀ ਹੈ ਕਿ ਭਾਈ ਸਿੱਖਾਂ ਵਰਗਾ ਭਾਈਚਾਰਾ ਕਿਤੇ ਨਹੀਂ ਹੈਗਾ। ਜਿੰਨਾ ਇਹ ਇੱਕ ਦੂਜੇ ਦਾ ਦੁੱਖ ਵੰਡਾਉਂਦੇ, ਸੁੱਖ ਦੇ ਵਿੱਚ ਇੱਕ ਦੂਜੇ ਦੇ ਨਾਲ ਸ਼ਾਮਲ ਹੁੰਦੇ ਨੇ, ਸ਼ਾਇਦ ਬਹੁਤਿਆਂ ਨੇ ਗਵਾ ਲਿਆ। ਅਸੀਂ ਤਾਂ ਬਾਹਰਲੇ ਮੁਲਕਾਂ 'ਚ ਮੈਂ ਜਾ ਕੇ ਵੇਖਦਾ ਰਹਿੰਦਾ ਕਿ ਅੰਗਰੇਜ਼ਾਂ ਦੇ ਕੋਈ ਮਰ ਵੀ ਜਾਵੇ ਤਾਂ ਚਾਰ ਕੁ ਜੀ ਲਿਮੋਜੀਨ ਦੇ ਮਗਰ ਤੁਰੇ ਜਾਂਦੇ ਹੁੰਦੇ ਨੇ, ਤੇ ਸਾਡੇ ਤੋਂ ਉੱਥੇ ਵੀ ਹਜ਼ਾਰ ਬੰਦਾ ਹੁੰਦਾ, ਪੰਜ ਸੌ ਬੰਦਾ ਹੁੰਦਾ। ਲਿਮੋਜੀਨ ਭਾਵੇਂ ਉਹੀ ਹੋਵੇ ਪਰ ਬੰਦਾ ਪੰਜ ਸੌ ਹੁੰਦਾ ਜੇ ਉੱਥੇ। ਅਸੀਂ ਇੱਕ ਦੂਜੇ ਦੇ ਸੁੱਖ ਦੁੱਖ ਦੇ ਭਾਈਵਾਲ ਆ। ਉਹਦਾ ਕਾਰਨ ਕਿ ਸਾਡਾ ਪਿਤਾ ਇੱਕ ਹੈ, ਸਾਡੀ ਮਾਤਾ ਇੱਕ ਹੈ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ ਹੈ, ਅਸੀਂ ਸਾਰੇ ਅਨੰਦਪੁਰ ਦੇ ਵਾਸੀ ਹਾਂ। ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਨੇ ਭੈਣ ਭਰਾ ਦਾ ਇਹ ਰਿਸ਼ਤਾ ਦਿੱਤਾ ਹੈ। ਤੇ ਜਦੋਂ ਪਤੀ ਪਤਨੀ ਦਾ ਵੀ ਬਣਿਆ ਤੇ ਸਮਾਜ ਨੇ ਬਹਿ ਕੇ ਬਣਾਇਆ, ਆਖਿਆ ਠੀਕ ਹੈ ਵੀ ਇਹ।